ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਝੋਟੀਆਂ ਦਾ ਲੋਡ ਆਪਣੇ ਕੋਲ ਪਹੁੰਚਾ ਵਾ ਤੇ ਦਿਖਾਉਂਦੇ ਆ ਫਿਰ ਕੱਲੀ ਕੱਲੀ ਤੇ ਲੈਂਦੇ ਆ ਡਿਟੇਲ ਸਰਪੰਚ ਹੋਣਾਂ ਕੋਲ ਤੇ ਬਾਕੀ ਕਰਦੇ ਆ ਗੱਲ ਸਰਪੰਚ ਹੋਣਾਂ ਨਾਲ ਤੇ ਕੱਲੀ ਕੱਲੀ ਖੜ ਕੇ ਉੱਥੇ ਤੇ ਫਿਰ ਪੁੱਛ ਲੈਂਦੇ ਆ ਡਿਟੇਲ। ਤੇ ਬਾਕੀ ਇਹ ਵੀ ਝੋਟੀਆਂ ਸਾਰੀਆਂ ਸੂਈਆਂ ਸਵਾਈਆਂ ਨੇ।
ਵੀਡੀਓ ਵਿਖਾਉਣੀਆਂ ਹਜੇ ਬਾਹਰ ਆਇਆ ਮੈਂ।
ਹਾਂਜੀ ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ।
ਹਾਂਜੀ ਹਾਂਜੀ।
ਤੇ ਵੀਰ ਭਰਾ ਸਾਰੇ ਠੀਕ ਠਾਕ ਹੋਣਗੇ।
ਹਾਂਜੀ ਹਾਂਜੀ।
ਅੱਜ ਸਮਾਂ ਹੈਗਾ ਜੀ 11 ਤਰੀਕ, ਦੂਜਾ ਮਹੀਨਾ 2025, ਦਿਨ ਮੰਗਲਵਾਰ, ਤੇ ਟਾਈਮ ਨੋਟ ਕਰ ਲਓ, 2 ਵੱਜ ਗਏ, 3 ਹੀ ਵੱਜ ਗਏ, ਮਤਲਬ 2 ਮਿੰਟ ਰਹਿੰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। 3 ਵਜੇ। ਹਾਂਜੀ ਹਾਂਜੀ ਸਰਪੰਚ ਹਾਂਜੀ।
ਤੇ ਥੋੜੀ ਸਾਨੂੰ ਅੱਜ ਜਲਦੀ ਅੱਜ ਵੀਡੀਓ ਬਣਾਉਣੀ, ਕਿਉਂਕਿ ਸਾਡੇ ਕੋਲ ਪਹਿਲਾਂ ਵੀ ਕਸਟਮਰ ਵੀ ਝੋਟੀਆਂ ਚਾਰ ਪੰਜ ਸੇਲ ਹੋ ਚੁੱਕੀਆਂ ਤੇ ਕੁਝ ਹੋਰ ਵੀਰ ਭਰਾ ਖੜੇ ਨੇ ਆ, ਫਿਰ ਕਿਉਂਕਿ ਉਹਨਾਂ ਦੀ ਵੇਟ ਨਹੀਂ ਜ਼ਿਆਦਾ ਕਰਾਉਣੀ ਆਪਾਂ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਮੱਝਾਂ ਨੂੰ ਇਧਰ ਮਾਰ ਕੇ ਵਿਖਾ ਦਿਓ, ਕਸਟਮਰ ਖੜੇ ਆ ਕਾਫੀ, ਫਿਰ ਇਹਦੇ ਕਰਕੇ ਥੋੜੀ ਜਲਦੀ ਜਲਦੀ ਲੱਗੇ ਵੀਡੀਓ ਅਪਲੋਡ ਕਰਨ।
ਮੈਂ ਜਲਦੀ ਜਲਦੀ ਵਿਖਾ ਦਿੰਦੇ ਆ ਤੇ ਬਾਕੀ ਫੋਨ ਤੇ ਡਿਟੇਲ।
ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਫੋਲੋ, ਲਾਈਕ, ਕਮੈਂਟ, ਸ਼ੇਅਰ। ਤੇ ਸਰਪੰਚ ਡੇਅਰੀ ਫਾਰਮ ਤੇ 24 ਘੰਟੇ 10 ਤੋਂ 15 ਝੋਟੀਆਂ ਜਿਹੜੀਆਂ ਸੂਈਆਂ ਸਵਾਈਆਂ ਮਿਲਦੀਆਂ,
ਹਾਂਜੀ ਹਾਂਜੀ। ਬਿਲਕੁਲ, ਜਿਹੜੀਆਂ ਹਾਜ਼ਰ।
ਜਿੰਨੇ ਮਰਜ਼ੀ ਦੁੱਧ ਦੀ ਲਾ ਲੇ, 12, 13, 15, 18, 20, ਜਿੱਦਾਂ ਦੀ ਵੀ ਡਿਮਾਂਡ ਹੋਊ ਉਦਾਂ ਦੀ ਮਹੀਂ ਮਿਲ ਜੂ। ਅੱਜ ਆਪਣੇ ਫਾਰਮ ਤੇ ਕੰਡੇ ਲਵਾਵਾਂ 20 ਕਿਲੋ ਦੁੱਧ ਵਾਲੀ ਝੋਟੀ ਪਹੁੰਚ ਚੁੱਕੀ ਹੈ।
ਮੈਂ ਸੇਲ ਕਰਤੀ ਆ।
ਜੇ ਝੋਟੀ ਅਜੇ ਸੇਲ ਹੋ ਗਈ, ਸਾਰਾ ਕੰਮ ਉਹਨਾਂ ਨੇ ਰਿਕੁਐਸਟ ਕੀਤੀ ਹੈ ਵੀ ਸਾਨੂੰ 2-3 ਦਿਨ ਝੋਟੀ ਦੇ ਦਿਓ। ਜੇ ਅਸੀਂ ਸਾਂਭ ਕੇ ਝੋਟੀ 4-5 ਦਿਨਾਂ ਦਾ ਲਾਈਵ ਚਵਾਈ ਕਰਾਵਾਂਗੇ ਤੇ ਜੇ ਉਹਨਾਂ ਨੇ ਵਿੱਚੋਂ ਪੈਸੇ ਦੇ ਦਿੱਤੇ ਆ, ਸਾਈ ਸਾਰਾ ਕੁਝ ਹੋ ਗਿਆ।
ਹਾਂਜੀ। ਹਾਂਜੀ।
ਜੇ ਬਹੁਤੀ ਜਲਦੀ ਕਰਨਗੇ ਤੇ ਫਿਰ ਆਪਾਂ ਉਹਨਾਂ ਨੂੰ ਦੇ ਦਾਂਗੇ।
ਹਾਂਜੀ ਹਾਂਜੀ। ਜਿਹੜੀ ਆਪਾਂ ਆਨਲਾਈਨ ਜਿਹੜੀ ਵਿਖਾਈ।
ਹਾਂਜੀ ਜੀ, ਆਉਣ ਵਾਲੇ ਵਿੱਚ ਹੀ ਝੋਟੀ। ਹਾਂਜੀ, ਰਿਕਵੈਸਟ ਕੀਤੀ ਉਹਨਾਂ ਅੱਗੇ ਵੀ 2-4 ਦਿਨ ਝੋਟੀਆਂ ਸਾਂਭ ਕੇ ਲਾਈਵ ਚਵਾਈ ਕਰਾ ਲਓ,
ਹਾਂਜੀ ਹਾਂਜੀ। ਬਾਕੀ ਝੋਟੀ ਬਸ ਤੁਹਾਡਾ ਵੀ ਕਹਿਣ ਦਾ ਭਾਵ ਆ ਵੀ ਆਪਾਂ ਆਪਣੇ ਚੈਨਲ ਤੇ ਦੋ ਟਾਈਮ ਆਨਲਾਈਨ ਚਵਾਈ ਕਰਾਈਏ।
ਕਰਾਉਣੀ।
ਚਲੋ ਬਾਕੀ ਹਾਂਜੀ, ਬਾਕੀ ਚਲੋ ਉਹਨਾਂ ਦੀ ਘਰ ਵਾਲਿਆਂ ਦੀ ਇੱਛਾ ਵਾ।
ਹਾਂਜੀ, ਕਿਉਂਕਿ ਤੇ ਪਹਿਲਾਂ ਵੀ ਚਵਾਈ ਹੋ ਗਿਆ ਜੀ ਹਰਿਆਣੇ ਵਿੱਚੋਂ ਤੇ ਸੂਈਆਂ ਸਵਾਈਆਂ ਤਾਜ਼ੀਆਂ, ਬੱਚੇ ਬਿਲਕੁਲ ਤਾਜ਼ੇ। ਤੇ ਵੀਡੀਓ ਲੰਮੀ ਨਾ ਬਣਾਈਏ ਤੇ ਮਈਆਂ ਦੇ ਕਰਵਾਈਏ ਦਰਸ਼ਨ ਤੇ ਨਾਲੇ ਕਰਾਈਏ ਚਾਲੂ।
ਹਾਂਜੀ। ਤੇ ਬਾਕੀ ਲਈ ਆ ਕੱਲੀ ਕੱਲੀ ਤੋਰ ਕੇ ਫਿਰ ਇੱਥੇ ਇੱਕ ਇੱਕ ਲਈ ਆ, ਫਿਰ ਗੱਲਬਾਤ ਕਰਦੇ ਰਹੀਏ।
ਇਹ ਇੱਕ ਇੱਕ ਮੱਝ ਲਈ ਆਓ।
ਬਾਕੀ ਇਹ ਆ ਵੀ ਚਲੋ ਆਪਣੇ ਭਾਜੀ ਨਹੀਂ ਆ, ਵੇਖੋ ਸਾਹਮਣੇ ਖਲੋਤੇ ਨੇ ਤੇ ਝੋਟੀਆਂ ਅੱਗੇ ਵੀ ਭੇਜੀਆਂ ਨੇ ਉਹਨਾਂ ਨੂੰ।
ਨੀਲੀ ਰਾਵੀ ਹੈਗੀ ਜੇ, ਚਾਲ ਦਾ ਤਾਜ਼ੀ ਸੂਈ ਸਵਾਈ ਜੇ, ਤੋਰੀ ਜਾ।
ਹਾਂਜੀ ਹਾਂਜੀ। ਲਓ ਜੀ, ਲੀਲੀ ਦਾ ਤੋਰਦੇ ਆ ਨੂੰ, ਲੀਲੀ ਦਾ ਵੀ ਤੋਰ ਕੇ ਨਾਲ ਫਿਰ ਗੱਲਬਾਤ ਕਰਦੇ ਆ ਤੇ ਨਾਲ ਬੰਨੀ ਜਾ ਮੇਰਾ ਵੀਰ। ਬਾਕੀ ਇਹ ਵੀ ਸੂਈ ਸਵਾਈ ਆ ਤੇ ਬਾਕੀ ਚਵਾ ਚੂ ਬਿਲਕੁਲ ਐ 100 ਚ 100 ਹੀ ਤੁਹਾਨੂੰ।
ਚੌਵਾਂ ਪੈਰਾਂ ਦੇ ਨਿਸ਼ਾਨ ਹੈਗੇ, ਅਗਲੇ ਪੈਰਾਂ ਦੇ ਨਿਸ਼ਾਨ ਹੈਗੇ ਜਿਹਦੇ।
ਲਓ ਜੀ, ਲੀਲੀ ਦਾ ਵੀ ਜਿਹਨੂੰ ਕਹਿੰਦੇ ਨੇ।
ਹਾਂਜੀ, ਸੂਨ ਦੇ ਨਿਸ਼ਾਨ ਹੈਗਾ, ਬਿਨਾਂ ਟੋਟੀ ਦੇ ਹੈਗਾ।
ਬਾਕੀ ਚਵਾ ਕੇ ਤਾਂ 4x4 ਆ ਨਾ। ਲੈ ਤੋਰ ਦੇ, ਲੰਮੀ ਤੋਰ ਦੇ ਕਰੀ ਤੋਰ।
ਚੌਵਾਂ ਪੈਰਾਂ ਅਗਲੇ ਪੈਰਾਂ 'ਚ ਨਿਸ਼ਾਨ ਹੈਗੇ ਜੇ, ਵੱਡੀ ਫੁੱਲ ਜੇ।
ਹਾਂਜੀ,
ਅੱਜ ਦੁੱਧ ਚੋਣ ਵਾਲਾ 14 ਕਿਲੋ ਆ, 17 18 ਕਿਲੋ ਦੀ ਔੜ ਤੇ ਝੋਟੀ ਦੇ ਦਾਂਗੇ, ਔੜ ਤੇ ਦੇ ਦਾਂਗੇ।
ਬਸ 17 18 ਕਿਲੋ ਦੀ ਓੜ ਤੇ।
ਇਹਦੇ ਬੁੱਲ ਵੇ, ਉਹ ਥੱਲੇ ਵੀ ਨਿਸ਼ਾਨ ਹੈਗਾ, ਪੈਰਾਂ ਵੀ ਨਿਸ਼ਾਨ ਹੈਗੇ, ਤਾਜ਼ੀ ਸੂਈ ਸਵਾਈ।
ਮੈਂ ਤਾਜੇ, ਮਤਲਬ ਨਿਸ਼ਾਨੀਆਂ ਸਾਰੀਆਂ ਪੂਰੀਆਂ ਫੁੱਲ।
ਹਾਂਜੀ, ਨਿਸ਼ਾਨੀਆਂ।
ਤੇ ਮਗਰ ਕੀ ਆ ਗਿਆ ਰੇ?
ਮਗਰ ਇਹਦੇ ਕੱਟਾ ਜੇ, ਮਗਰ ਕੱਟਾ ਜੇ।
ਲਓ ਜੀ, ਮਗਰ ਕੱਟਾ ਆ ਗਿਆ ਬਾਂਦੇ ਵੀਰ। ਤੇ ਬਾਕੀ ਦੁੱਧ ਜਿਹੜਾ 14 ਕਿਲੋ ਬਿਲਕੁਲ ਤਿਆਰ ਸਰਪੰਚ ਜੀ।
14 ਕਿਲੋ ਵੀ ਚੋਣ ਵਾਲਾ, 18 ਕਿਲੋ ਦੀ ਔੜ ਤੇ ਝੋਟੀ ਦਵਾਂਗੇ।
ਲਓ ਜੀ, 18 ਕਿਲੋ।
ਕੋਈ ਸੇਵਾ ਵਾਲਾ ਗਿਆ, ਬੜੀ ਵੱਡੀ ਝੋਟੀ ਹੈ, ਕੋਈ ਛੋਟੀ ਨਹੀਂ ਹੈਗੀ। ਨਸਲ ਜਾਤ ਵਾਲੀ, ਸਿੰਗ ਵੇਖ ਲਓ, ਚਵਾਂ ਪੈਰਾਂ ਦੇ ਨਿਸ਼ਾਨੀਆਂ ਹੈਗੀਆਂ ਤੇ ਅੰਚਲ ਵਿਖਾ ਲਓ ਕੱਲਾ ਕੱਲਾ ਬਿਨਾਂ ਖਾਲ ਤੋਂ ਬਗੈਰ ਖੜੀ ਆ।
ਬਾਕੀ ਮਿਲਕ ਪੁਆਇੰਟ ਤੁਸੀਂ ਦੇਖ ਸਕਦੇ ਜੋ, ਮਤਲਬ ਕਹਿਣ ਦੀ ਗੱਲ ਹੋ ਰਿਹਾ ਤੇ ਮਤਲਬ ਵੇਖਣ ਦੀ ਗੱਲ ਹੋ ਰਿਹਾ। ਮਿਲਕ ਪੁਆਇੰਟ ਤੁਸੀਂ ਦੇਖ ਸਕਦੇ ਹੋ, ਦੋ ਦਾ ਪੈ ਵੀ ਲੱਗਾ ਵਾ। ਤੇ ਬਾਕੀ ਅਡਰ ਉਡਰ ਬਿਲਕੁਲ ਬਟਨ ਵਾਲਾ ਅਡਰ ਆ ਗਿਆ ਜੀ। ਤੇ ਬਾਕੀ ਚਵਾ ਕਿੰਨਾ 100 ਚ 100 ਹੀ ਲੱਗੀ।
ਚਵਾ ਇੱਕ ਨੰਬਰ ਜੀ।
ਲਓ ਜੀ, 4x4 ਤੇ 18 ਕਿਲੋ ਦੀ ਓਟ ਮਾ।
18 ਕਿਲੋ ਦੀ ਓਟ ਦੇ ਦਾਂਗੇ, 14 ਕਿਲੋ ਹਾਜ਼ਰ।
ਹਾਜ਼ਰ। ਤੇ ਦੇਣੀ ਕਿੰਨੇ ਦੀ?
ਮੁੱਲ ਇਹਦਾ ਝੋਟੀ ਦਾ 80 ਕਿਲੋ, 85 ਦਾ, 70 ਦੀ ਝੋਟੀ ਦੇ ਦਾਂਗੇ।
170 ਦੀ ਹੋ ਜੂ ਮਾਨਦਾਨ?
ਹਾਂਜੀ, ਲੈ ਜਾ ਬੱਗੀ, ਕਰ ਦਾਂਗੇ ਮਾਨ, ਲੈ ਜਾ ਦੂਜੀ ਲਿਆਓ।
ਲਓ ਜੀ, 170 ਦੀ ਮਾਨਦਾਨ ਹੋ ਜੂ ਇਹਨੂੰ।
ਖੋਲ ਲਿਆ ਦੂਜੀ ਖੋਲ ਕੇ।
ਲੈ ਦੂਜੀ ਲਿਆਓ ਝੋਟੀ ਹੁਣ। ਲਓ ਜੀ, 170 ਦੀ ਤੇ ਮਾਨਦਾਨ ਜਿਹੜਾ ਫੁੱਲ ਹੋ ਜਾਊਗਾ ਜੀ।
ਝੋਟੀ ਖੋਲ ਲਿਆ।
ਲਓ ਜੀ, ਅੱਜ ਜਿਹੜੇ ਵੀਡੀਓ ਬਣਾਉਣ ਦਾ ਕੋਈ ਤਰੀਕਾ ਵੀ ਲੱਗ ਗਿਆ, ਅੱਜ ਥੋੜਾ ਖੋਲ ਕੇ ਅੱਜ ਤੁਹਾਨੂੰ ਨਾਲ ਨਾਲ ਹੀ ਦਰਸ਼ਨ ਕਰਾਈ ਜਾਵਾਂਗੇ, ਨਾਲ ਨਾਲ ਹੀ ਮੁੱਲ ਹੁੰਦੇ ਜਾਣਗੇ। ਤੇ ਅੱਗੇ 2 ਨੰਬਰ ਤੇ ਆ ਗਈ। ਲਓ ਜੀ, ਜੋ ਬਣਾ ਗਈ 2 ਨੰਬਰ ਤੇ ਹੈ।
ਪਲੂਣ ਕੱਟੀ ਆ ਗਈ ਹੈ ਜੀ।
ਹੁਣ ਦੱਸ ਆਪਣੀਆਂ ਗੱਲਾਂ, ਦਿਲ ਦੀਆਂ ਗਹਿਰਾਈ ਦੀਆਂ ਗੱਲਾਂ ਕਿ ਦੱਸ ਅੱਜ।
ਚਾਰ ਦੰਦ ਪਲੂਣ ਕੱਟੀ।
ਐਨ ਤੋਰ ਮੇਰਾ ਵੀਰ, ਤਾਜੀ ਸੂਈ ਆ ਬਿਲਕੁਲ।
ਪਲੂਣ ਕੱਟੀ, ਚਾਰ ਦੰਦ, 77075 ਦੀ ਆਪ।
77075 ਦੀ। ਲਓ ਜੀ, ਲਓ ਜੀ, ਸੀਮਨ ਵੀ ਤੁਹਾਨੂੰ ਦੱਸਤਾ ਨਾਲ ਹੀ।
77075 ਦੀ ਹੈ ਜੀ।
77075।
ਵੀ ਆ ਡੀਐਨਏ ਟੈਸਟ ਕਰਾ ਲਓ, ਝੋਟੀ 77075 ਦੀ ਹੋਊਗੀ।
ਲਓ ਜੀ, ਬਿਲਕੁਲ ਤਾਜੀ ਸੂਈ ਸਵਾਈ, ਬਿਲਕੁਲ ਹਲੇ ਮਤਲਬ ਬਿਲਕੁਲ ਤਾਜੀ ਸੂਈ ਆ। ਮਗਰ ਕੀ ਇਹਦੇ, ਕੱਟੀ ਤੇ ਕੱਟਾ?
ਮਗਰ ਕੱਟੀ ਇਹਦੇ।
ਕੱਟੀ।
ਕੱਟੀ
ਲਓ ਜੀ, ਚੈਂਪੀਅਨ ਤੇ ਜੱਤ ਵਾਲੀ ਝੋਟੀ ਆ ਗਈ ਜੀ।
ਚੈਂਪੀਅਨ ਵੱਡੀ ਬੋਲਿਆ ਇਹਦੇ ਮਗਰ। ਥਣ ਲੇਵਾ ਵੇਖ ਲਓ, ਇਹ ਤੀਜੇ ਦਿਨ ਦੀ ਸੂਈ ਥੱਲੇ ਅੱਜ 12 ਕਿਲੋ ਬੋਲਾ ਹੋਊਗਾ ਝੋਟੀ ਨੂੰ।
12 ਕਿਲੋ।
12 ਕਿਲੋ
ਲਓ ਜੀ, 12 ਕਿਲੋ ਬਿਲਕੁਲ ਤਿਆਰ ਤੇ ਕੱਟੀ ਮਗਰ ਆ ਗਈ।
ਤਿਆਰ, ਕੱਟੀ ਇਹਦੇ ਮਗਰ।
ਤੇ ਬਾਕੀ ਆ ਵੀ ਤੁਹਾਨੂੰ ਚਾਰ ਚੁਫੇਰੇ ਇੱਕ ਵਾਰੀ ਘੁਮਾ ਕੇ ਦਿਖਾ ਦਿੰਦੇ ਆ, ਕੁਆਲਿਟੀ ਕੁਆਲਿਟੀ ਜਿਹੜੀ ਥਣ ਦੀ ਕੁਆਲਿਟੀ ਦਿਖਾ ਦਿੰਦੇ ਆ। ਤੇ ਬਾਕੀ ਫਿਟਿੰਗ ਵਾਲਾ ਅਡਰ ਆ ਗਿਆ ਨੂੰ। ਤੇ
ਆਰਡਰ ਬੜਾ ਬਰੀਕ ਬਰੀਕ ਵੇਖੋ, ਝੋਟੀ ਬੜੀ ਆ। ਤੇ ਝੋਟੀ ਜਦੋਂ ਨਾ ਦੁੱਧ ਤੇ ਆਏਗੀ ਆ, ਸਾਰੇ ਢਿੱਲਾਂ ਢਿੱਲਾਂ ਬਾਹਰ ਕੱਢ ਦੂਗੀ ਆ, ਜਿੰਨਾ ਹੈਗਾ ਲੇਵਾ ਬਾਹਰ।
ਹਾਂਜੀ ਹਾਂਜੀ, ਮਤਲਬ ਫਿਰ
ਅਜੇ ਕੱਚੀ ਸੂਈ ਆ, ਉਹ ਮੇਰੇ ਕੋਲ ਗੰਦ ਮਾਰਨਾ ਚਾਲੂ ਕੀਤਾ ਝੋਟੀ।
ਹਾਂਜੀ, ਕੱਚੀ ਸੂਈ ਆ ਤੇ ਕੱਟੀ ਮਗਰ ਆ।
ਕੱਟੀ ਮਾਰ ਆਪ ਵੀ ਕੱਟੀ ਆ, ਪਲੂਣ ਆ ਕੱਟੀ, ਪਹਿਲਾ ਸੂਆ, ਅੰਚਲ ਅੰਚਲ ਬੜੇ ਚੰਗੇ ਲੱਗੇ ਆ।
ਕੱਟੀ ਮਤਲਬ ਪਲੂਣ ਹੀ ਆ, ਪਹਿਲਾ ਸੂਆ। ਤੇ
ਦੁੱਧ 14 ਕਿਲੋ ਦੀ ਔੜ ਤੇ ਝੋਟੀ ਦੇ ਦਾਂਗੇ।
14 ਕਿਲੋ ਹੁਣ ਕਿੰਨਾ ਮੌਕੇ ਤੇ?
12 ਕਿਲੋ ਹੋਣਾ ਹੈਗਾ, ਕੱਲ ਫਾਰਮ ਤੇ ਆਈਆਂ, 14 ਕਿਲੋ ਦੀ ਗਰੰਟੀ ਤੇ ਝੋਟੀ ਭੇਜ ਦਾਂਗੇ।
ਲਓ ਜੀ, 14 ਕਿਲੋ ਦੀ ਗਰੰਟੀ ਦੇ। ਤੇ ਮੁੱਲ?
14 ਕਿਲੋ ਸੇਵਾ ਵੀ ਵੀਰ ਭਰਾ ਕਰੇ, ਜੇ ਆਗੇ ਉਦਾਂ ਬੰਦ ਥੋੜੀ ਫਿਰ ਨਹੀਂ 14 ਕਿਲੋ ਦੇਣਾ, ਫਿਰ ਤੇ 8 ਕਿਲੋ ਦੇਣਾ, ਸਿੱਧੀ ਗੱਲ ਜਾ ਕੇ।
ਸੇਵਾ ਤੇ ਕਰਨੀ ਪੈਣੀ ਪਰ ਸਰਪੰਚ ਜੀ। ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਕੱਟੀ ਦਾ ਇਹਦਾ 60 ਕਰ ਦਈਏ,
ਤੇ ਮੁੱਲ ਕਿੰਨਾ? 160। ਤੇ ਦੇਣੀ ਕਿੰਨੇ ਦੀ ਆ?
ਦੇ ਦਾਂਗੇ, ਮਾਨਤਾਨ ਕਰ ਦਾਂਗੇ।
55 ਦੀ ਹੋ ਜੂ।
ਹਾਂ ਬਰੀਕ, ਹਾਂਜੀ ਬਰੀਕ ਬਹੁਤ ਕੱਟੀ।
ਲਓ ਜੀ, 155 ਦੀ। ਜੋਬਨ ਖੋਲ ਲਾ ਓਏ, ਲੈ ਆ ਅੱਗੇ, ਲੈ ਆਓ ਜੀ 3 ਨੰਬਰ ਤੇ। 155 ਦੀ।
ਆਈ ਜੇ ਵਾਈ ਮਿੰਟ ਮਿੰਟ।
ਮੁੱਲ 60 ਆ ਤੇ 5000 ਰੁਪਇਆ ਛੋੜ ਕਰਕੇ 155 ਦੀ। ਲਓ ਜੀ, ਝੋਟੀ ਫੇਰ ਤੁਹਾਨੂੰ ਦਿਖਾ ਦਿੰਦੇ ਖੋਲ ਕੇ, ਬਹੁਤ ਸੋਹਣੀ ਸੁਨੱਖੀ ਆ, ਕੱਟੀ ਮਗਰ ਆ ਗਈ।
ਚਾਰ ਦੰਦ ਕੱਟੀ ਆ ਗਈ ਜੀ, ਪਹਿਲਾ ਸੂਆ ਪਲੂਣ।
ਲਓ ਜੀ, ਅੱਗੇ 3 ਨੰਬਰ ਤੇ ਆ ਗਈ।
ਪਲੂਣ ਚਾਰ ਦੰਦ, ਚਾਰ ਦੰਦ ਪਲੂਣ, ਪਹਿਲਾ ਸੂਆ, ਵੱਡੀ ਫੁੱਲ।
ਇਹ ਵੀ ਚਾਰ ਦੰਦ ਦੇ ਸਰਪੰਚ ਜੀ। ਲਓ ਜੀ, ਪਹਿਲਾ ਸੂਆ ਆ ਗਿਆ ਤੇ ਫਿਟਿੰਗ ਵਾਲਾ ਅਡਰ ਆ ਗਿਆ। ਤੇ ਵੇਖੋ ਜੀ, ਬਾਕੀ ਤੋਰਾ ਤਾਰਾ ਵੇਖ ਸਕਦੇ ਤੁਸੀਂ, ਭਲਵਾਨਾਂ ਵਾਂਗੂ ਤੁਰਦੀ ਆ ਖਹਿ ਖਹਿ ਕੇ।
ਕੱਦ ਕਾਠ ਵੇਲੋ, ਸਿੰਗਲ ਹੱਡੀ।
ਲਓ ਜੀ, ਜਾਣ ਦੇ ਵੀਰ, ਬਿਲਕੁਲ ਜੈਡ ਬਲੈਕ ਆ ਗਈ ਕੱਟੀ। ਘੁਮਾ ਦੇ ਕਰੀ ਤੋਰ ਤੇ ਲੰਬੀ ਫਿਰ। ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਆ, ਸਿੰਗ ਸੁੰਗ ਦੀ ਕੁਆਲਿਟੀ। ਬਾਕੀ ਚਵਾ ਕਿਦਾਂ ਬੱਗੀ?
ਚੋਣ ਦੀ ਮਹੀਂ ਦੇ ਫਾਰਮ ਦਾ ਇੱਕ ਨੰਬਰ ਹੋਊਗੀ, ਦੋ ਨੰਬਰ ਵਾਲੀ ਮੱਝ ਨਹੀਂ ਹੋਊਗੀ, ਇੱਕ ਨੰਬਰ।
ਇਹ ਗੱਲਾਂ ਫਿਰ ਉਹ ਚਾਰ ਟਾਈਮ ਤਸੱਲੀ ਵਾਲੀਆਂ ਨੇ ਨਾ।
ਲਓ ਜੀ, ਪੂਰੀਆਂ ਤਸੱਲੀਆਂ ਹੋਣਗੀਆਂ ਜੀ।
ਇਹ ਵੀ ਤਾਜੀ ਸੂਈ ਸਵਾਈ ਜੇ।
ਲਓ ਜੀ, ਤਾਜੀ ਸੂਈ। ਇਹਦੇ ਮਗਰ ਕੀ ਆ ਗਿਆ?
ਇਹ ਮਗਰ ਕੱਟਾ ਜੇ।
ਲਓ ਜੀ, ਮਿਲਕ ਪੁਆਇੰਟ ਤੁਹਾਨੂੰ
ਤਾਜੀ ਸੂਈ ਸਵਾਈ, ਕੱਟਾ ਜੇ ਮਗਰ ਆ, 11 12 ਕਿਲੋ ਸਟਾਰਟਿੰਗ ਦੁੱਧ ਚੱਕਿਆ ਨੇ, ਤਾਜੀ ਸੂਈ ਸਵਾਈ ਨੇ।
11 12 ਕਿਲੋ ਤਿਆਰ ਹੈ।
14 ਕਿਲੋ ਦੀ ਔੜ ਤੇ ਦੇ ਦਾਂਗੇ। ਵੱਡੀ ਵੇਖ ਲਓ, ਨਸਲ ਬੜੀ ਯਾਦ ਵੇਖ ਲਓ ਕੱਟੀ ਦੀ ਕਿੰਨੀ ਆ ਤੇ ਥਾਂ ਲੇਵਾ ਵੇਖ ਲਓ ਕੱਟੀ ਲੱਗਾ।
ਲਓ ਜੀ, ਇੱਕ ਵਾਰੀ ਦੇਖ ਸਕਦੇ ਜੇ ਤੁਸੀਂ, ਅਡਰ ਉਡਰ ਦੇਖ ਸਕਦੇ ਆ।
ਬੜੀ ਚੰਗੀ ਬਰੀਕ ਆ, ਜੈਡ ਬਲੈਕ ਨਾਗਰ ਕੀ ਕਾਲੀ ਪਈ ਆ।
ਲੈ ਸਹੀ ਗੱਲ ਹੈ ਜੀ, ਮੰਨਣ ਵਾਲੀ ਗੱਲ ਹੈ।
ਹਾਂਜੀ,
ਬਾਕੀ ਇਹ ਵੀ ਮਿਲਕ ਪੁਆਇੰਟ ਦੀ ਚਾਰ ਚੁਫੇਰੇ ਇੱਕ ਵਾਰੀ ਤੁਹਾਨੂੰ ਅਡਰ ਦਿਖਾ ਦਈਏ।
ਇਹ ਕੱਟੀਆਂ ਨਾ, ਇਹ ਆਈਆਂ ਵਾ, ਇਹ ਦੋ ਚਾਰ ਹਟ ਕੇ ਦੱਸਣਗੀਆਂ।
ਜਰਸੀ ਵੱਛੀ ਵਾਲਾ ਬਾਵਲਾ ਲੱਗਾ।
ਇਹ 15 15 ਲਾਈ ਦੀਆਂ ਸੈਟਿੰਗ ਹੋਣ ਤੇ ਝੋਟੀਆਂ ਹਰਿਆਣੇ ਦੇ ਜਿਹੜੇ ਵੀਰ ਭਰਾ ਵਰਤਦੇ ਆ।
ਲੈ ਕਿਦਾਂ ਕਿਦਾਂ ਬੱਗੀ?
ਹਾਂ, ਓਕੇ ਓਕੇ।
ਜਰਸੀ ਗਾਂ ਵਾਲਾ ਚੱਡਾ ਵੇ, ਫਿਟਿੰਗ ਵਾਲਾ।
ਖੁੱਲਾ ਖੁੱਲਾ ਮਾਰੋ, ਆਰਡਰ ਵਿਖਾਓ ਇੱਕ।
ਲਓ ਜੀ, ਬਾਕੀ ਅਡਰ ਬਹੁਤ ਚੰਗਾ। ਲਓ ਜੀ, ਤੇ ਦੇਣੀ ਕਿੰਨੇ ਦੀ ਸਰਪੰਚ ਜੀ?
ਮੁੱਲ ਇਹਦਾ 1.5, 1.45 ਜੱਸ ਨੋ ਦੇਣੀ ਉਹ ਵੇਖ।
1.45 ਦੀ।
ਹਾਂਜੀ,
ਲਓ ਜੀ, ਅੱਜ ਛੋਟਾਂ ਖੁੱਲੀਆਂ, 1.45 ਦੀ। ਵੇਖੋ ਜੀ, ਪਲੂਣ ਕੱਟੀ, ਜੈਡ ਬਲੈਕ।
14 ਕਿਲੋ ਹੋਰ ਤੇ ਦੇ ਦਾਂਗੇ।
ਜਾਣਦੇ ਜੀ, ਅੱਗੇ 4 ਨੰਬਰ ਲੈ ਆਓ ਵੀਰ ਜੀ।
ਆਈ ਜਾਓ, ਆਈ ਜਾਓ ਮਿੰਟ, ਕਿਉਂਕਿ ਆਪਣੇ ਮਾਲ ਫਾਰਮ ਦੇ ਮਾਲ ਕਾਫੀ ਖੜਾ, ਕੋਈ ਝੋਟੀਆਂ ਚਲੀ ਵੀ ਗਈਆਂ ਤਿੰਨ ਚਾਰ ਵਿੱਚੋਂ ਤੇ ਕੁਝ ਵੱਛੀਆਂ ਵੀ ਖੜੀਆਂ ਅਜੇ ਬਾਹਰ।
ਲਓ ਜੀ, ਹਾਂਜੀ ਹਾਂਜੀ। ਲਓ ਜੀ, ਵੱਛੀਆਂ ਵੀ ਅੱਜ ਤੁਹਾਨੂੰ ਜਿਹੜੀਆਂ ਸਪੈਸ਼ਲੀ ਦਿਖਾਉਣੀਆਂ ਨੇ। ਲੈ ਆ ਕੇ 4 ਨੰਬਰ ਤੇ। ਲਓ ਜੀ, 4 ਨੰਬਰ ਤੇ ਆ ਗਈ ਜੀ। ਇਹ ਵੀ ਜੋਬਨ ਸੂਈ ਆ ਪੱਕਾ?
ਹਾਂਜੀ, ਹਾਂਜੀ।
ਲਓ ਜੀ, ਇਹ ਵੀ ਸੂਈ ਜੋ। ਬਾਕੀ ਜੇ ਅਡਰ ਦੀ ਗੱਲ ਕਰ ਲਈਏ, ਬਿਲਕੁਲ ਫਿਟਿੰਗ ਵਾਲਾ।
15 ਕਿਲੋ ਕੰਡੇ ਲਾਵਾਂ ਦੁੱਧ ਆ ਝੋਟੀ ਕੋ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਪਏ ਇੱਥੇ ਬਹਿ ਕੇ।
ਲਓ ਜੀ, 15 ਕਿਲੋ ਤਿਆਰ ਨੈਟ।
ਕੰਡੇ ਲਾਵਾਂ, ਕੋਈ ਲੀਟਰ ਲੀਟਰ ਵਾਲੀ ਹੈਗਾ ਕੋਈ।
ਘੁਮਾ ਲਿਆ, ਘੁਮਾ ਲਿਆ, ਜਾਂਦੇ। 15 ਕਿਲੋ ਬਿਲਕੁਲ ਕੰਡੇ ਤੇ ਲਾਵਾਂ, ਭਾਵੇਂ ਤਿੰਨ ਟਾਈਮ ਕਰ ਲਏ ਤਸੱਲੀ, ਚਾਰ ਟਾਈਮ ਕਰ ਲਏ, ਪੰਜ ਟਾਈਮ ਕਰ ਲਏ, ਆਉਣ ਦੀ ਸੁਵਿਧਾ ਫੁੱਲ ਆ।
ਕੰਡੇ ਲਾਵਾਂ, ਵੱਡੀ ਫੁੱਲ ਜੇ, ਦੂਜਾ ਸੂਆ, 6 ਦੰਦ ਮੂੰਹ।
ਤੇ ਬਾਕੀ ਆਉਣ ਜਾਣ ਦੀ ਖੇਚਲ ਤੇ ਵੀਰ ਭਰਾਵਾਂ ਨੂੰ ਕਰਨੀ ਪੈਣੀ ਹੈ ਜਿਹੜੀ ਤਸੱਲੀ ਕਰਨ ਦੀ। ਬਾਕੀ ਰਹਿਣ ਬਹਿਣ ਦਾ ਸਾਰਾ ਕੁਝ ਆਪਣੇ ਕੋਲ ਹੈਗਾ ਇੱਥੇ, ਕੋਈ ਰਾਤ 2 ਦਿਨ ਰਹਿ ਸਕਦਾ, 4 ਦਿਨ, ਤਸੱਲੀ ਐ ਕਰਕੇ ਕੋਈ ਖੜੇ। ਬਾਕੀ ਸਰਪੰਚ ਫਾਰਮ ਤੇ ਤੁਹਾਨੂੰ ਪਤਾ ਹਰ ਵਾਰੀ ਇਹੋ ਗੱਲ ਕਹਿੰਦੇ ਆ ਵੀ ਆਪਣੀ ਤਸੱਲੀ ਕਰਕੇ ਖੜੋ। ਕਹਿੰਦਾ ਨਹੀਂ ਹੈ ਕੋਈ, ਪਰ ਅਸੀਂ ਕਹਿੰਦੇ ਆ, ਪਰ ਤਸੱਲੀ ਕਰਕੇ ਗਾਹਕ ਦਾ ਫਰਜ਼ ਆ ਵੀ ਤਸੱਲੀ ਕਰਕੇ ਖੜੋ। ਤੇ ਬਾਕੀ ਸਰਪੰਚ ਜੀ, ਹੁਣ ਦੁੱਧ ਜਿਹੜਾ ਮੌਕੇ ਤੇ ਬਿਲਕੁਲ ਤਿਆਰ।
ਦੁੱਧ 15 ਕਿਲੋ ਕੰਡੇ ਲਾਵਾਂ ਦੁੱਧ ਆ ਝੋਟੀ ਕੋ।
ਹਾਂਜੀ
ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਤਸੱਲੀ ਆਪਣੀ ਕਰਕੇ ਖੜੇ, ਤਸੱਲੀ ਕਰਨਾ ਤੁਹਾਡਾ ਹੱਕ ਆ, ਠੀਕ ਹੈ ਗੱਲ।
ਹਾਂਜੀ ਹਾਂਜੀ ਹਾਂਜੀ।
ਬਾਕੀ ਝੋਟੀ ਆ ਬਰੀਕ ਬਰੀਕ ਬਹੁਤ ਹੋਇਆ। ਕੱਟੀ ਦਾ ਮੁੱਲ ਭਾਈ 1.75 70 ਕਰੀਏ, 1,60,000 ਦੀ ਜੱਸ ਨੂੰ ਦੇਣੀ।
1.60 ਦੀ ਹੋ ਜੂ ਮਾਨਤਾ ਨਾ?
ਥੋੜਾ ਬਹੁਤਾ ਕਰ ਦਾਂਗੇ ਚਲੋ।
ਚਲ 2000 ਰੁਪਏ ਛੱਡ ਦਿਓ। ਲਓ ਜੀ, 58 ਦੀ ਜਾਣ ਦੇ। ਲਓ ਜੀ, 1.58 ਦੀ ਤਸੱਲੀ ਕਰਨਾ ਤੁਹਾਡਾ ਫਰਜ਼ ਹੈ ਜੀ। ਤੇ ਬਾਕੀ ਇਹ ਆ ਵੀ ਮਾਨਤਾਨ ਫੁੱਲ ਹੋਊਗਾ। ਤੇ ਬਾਕੀ ਜਿਹੜੀ ਗੱਲ ਕਹਿਤੀ ਆ, ਕਹਿਤੀ। ਅੱਗੇ 5 ਨੰਬਰ ਤੇ ਆਉਂਦੋ ਜੀ। ਲਓ ਜੀ, ਅੱਜ ਝੋਟੀਆਂ।
ਕੰਮ ਨੰਬਰ ਵਾਈ ਚੱਲੂਗਾ, ਮਈਆਂ ਜਿਹੜੀ ਪੁੱਛਣੀ ਨੰਬਰ ਵਾਈ ਪੁੱਛੇ ਜੀ।
ਹਾਂਜੀ, ਨੰਬਰ ਵਾਈ ਗੱਲ ਕਰੇ ਜਿੰਨੇ ਵੀ ਕਰਨੀ ਹੈ। ਅੱਗੇ 5 ਨੰਬਰ ਤੇ ਆ ਗਈ ਬੱਗੀ, ਇਹ ਸੂਈ ਸਵਾਈ ਆ। ਲਓ ਜੀ, ਇਹ ਵੀ ਸੂਈ ਸਵਾਈ ਜੋ।
ਚੌਥੇ ਕੁ ਡੰਗ ਦੀ ਝੋਟੀ ਸੂਈ ਆ, 13 ਕਿਲੋ ਬੋਲਾ ਸਟਾਰਟਿੰਗ ਹੈ।
ਲਓ ਜੀ, 13 ਕਿਲੋ ਬਿਲਕੁਲ ਤਿਆਰ ਹੈ।
ਜੈਡ ਬਲੈਕ ਕਾਲੀ ਨਾਗ ਵਰਗੀ, ਮੂੰਹ ਚਾਰ ਦੰਦ।
ਲਓ ਜੀ, ਚਾਰ ਦੰਦ ਆ ਗਈ। ਤੇ ਬਾਕੀ ਚਵਾ ਕਿਵੇਂ ਆ ਬੱਗੀ?
ਚੋਣ 4x4 ਦਾ।
ਪੱਖੇ ਬੰਦ ਕਰ ਦੇ।
ਪੱਖੇ ਪੱਖੇ ਭਾਜੀ ਬੰਦ ਕਰ ਦੋ।
4x4 ਆ। ਲਓ ਜੀ, ਅੱਜ ਬੱਗੀ ਨੂੰ ਗਰਮੀ ਲੱਗਣੀ, ਪੱਖੇ ਛੱਡ ਕੇ ਬਹਿ ਗਿਆ ਜੇ, ਵੇਖ ਲਓ।
ਇੱਥੇ ਪੂਰੀਆਂ ਤਸੱਲੀਆਂ ਕਰਾਈਆਂ ਜਾਂਦੀਆਂ।
ਤਸੱਲੀਆਂ ਪੂਰੀਆਂ ਫੁੱਲ।
ਪੂਰੀਆਂ ਪੂਰੀਆਂ।
ਲਓ ਜੀ, ਲਓ ਜੀ, ਇਹ ਆਉਣ ਵਾਲੇ ਸਮੇਂ 'ਚ ਆਪਾਂ ਇੱਕ ਫਾਰਮ ਨਵਾਂ ਖੋਲ੍ਹਣਾ, ਵੀਰ ਨੂੰ ਤਿਆਰ ਕਰਨੇ ਆ ਆਪਾਂ। ਤੇ ਬਾਕੀ ਇਹ ਵੀ ਝੋਟੀਆਂ ਜਿਹੜੀਆਂ ਟੌਪ ਕਲਾਸ ਆ। ਤੇ ਕਿੰਨਾ ਦੁੱਧ ਦੱਸਿਆ ਸਰਪੰਚ ਜੀ?
13 ਕਿਲੋ ਹਾਜ਼ਰ ਆ, 15 ਕਿਲੋ ਦੀ ਔੜ ਤੇ ਝੋਟੀ ਨੇ, ਬੜੀ ਚੋਣ ਚੋਣ ਝੋਟੀ ਚੰਗੀ, ਤਾਜ਼ੀ ਸੂਈ ਸਵਾਈ ਆ।
ਲਓ ਜੀ, ਤੇ ਮੁੱਲ ਇਹਦਾ?
ਮੁੱਲ ਝੋਟੀ ਦਾ ਭਾਵੇਂ 60 ਕਰਾ ਲਓ, 55 ਕਰਾ ਲਓ।
ਹਾਂਜੀ।
45 ਦੇ ਦਾਂਗੇ।
45 ਦੀ ਬਸ ਛੋੜ ਹੀ ਹੋਣੀ ਆ। ਲੈ ਖੋਲ ਕੇ ਲੈ ਆ ਵੀ।
ਜੈਡ ਬਲੈਕ ਕਾਲੀ।
ਲਓ ਜੀ, ਜੈਡ ਬਲੈਕ 45 ਦੀ।
ਵਾਲ ਵਾਲ ਨਹੀਂ ਹੈਗਾ ਤੇ ਆ ਝੋਟੀ ਖੁੱਲੂਗੀ ਇਹ ਦੋ ਚਾਰ ਦਿਨ ਹਟ ਕੇ ਕੋਈ।
ਹਟ ਕੇ। ਲਓ ਜੀ, 1.45 ਦੀ, 500 ਰੁਪਇਆ ਸਿਰਫ ਛੋਟ ਹੋਣੀ ਜੋ। ਅੱਗੇ ਲੈ ਆ ਮੇਰਾ ਵੀਰ, 6 ਨੰਬਰ ਲੈ ਆ।
ਆਈ ਆ ਉੱਥੋਂ ਲੈ।
ਲਓ ਜੀ।
ਨੰਬਰ ਉਧਰੋਂ ਡਬਲ ਸਿਰੇ ਤੋਂ।
6 ਨੰਬਰ ਜੀ।
6 ਨੰਬਰ ਗੱਭਣ ਦੀ ਕਰਾਓ ਡਿਟੇਲ ਇੱਥੇ ਹੁਣ ਤੱਕ।
ਲਓ ਜੀ, 5 ਨੰਬਰ ਹੋ ਗਈ ਤੇ 6 ਨੰਬਰ ਤੇ ਆ ਗਈ ਜੀ ਅੱਗੇ ਗੱਭਣ।
ਗੱਭਣ ਆ ਗਈ।
ਲਓ ਜੀ, ਗੱਭਣ ਝੋਟੀ ਆ ਗਈ।
ਜੈਡ ਬਲੈਕ ਕਾਲੀ ਨਾਗ ਵਰਗੀ।
ਹਾਂਜੀ।
ਕਰਾ ਦਿਓ ਇਹਦੇ ਦਰਸ਼ਨ। ਐ ਥਣ ਥਣ ਵੇਖ ਲਓ ਕਿੰਨਾ ਝੋਟੀ ਲੱਗਾ ਤੇ ਲੇਵਾ ਵੇਖੋ, ਅਜੇ ਸੂੰਦੀ ਨਹੀਂ ਹੈਗੀ।
ਲਓ ਜੀ, ਨੋਕ ਵਾਲਾ ਥਣ ਆ ਗਿਆ ਜੀ।
ਨੋਕ ਵਾਲਾ ਥਣ ਆ ਗਿਆ।
ਤੇ ਬਿਲਕੁਲ ਜੈਡ ਬਲੈਕ।
ਐ ਵੇਖੋ ਨਾਗ ਵਰਗੀ ਕਾਲੀ ਤੇ ਚੰਗੀ ਚੰਗੀ ਬੋਲ ਆ, ਦੁੱਧ 15 ਕਿਲੋ ਦੀ ਆਰਾਮ ਨਾਲ ਭਰਾਈ ਜਾਊ ਝੋਟੀ।
ਲਓ ਜੀ, 15 ਕਿਲੋ ਐ ਰਮਾਨ ਨਾਲ ਠੰਡਾ ਕਰਕੇ ਦਊ।
ਠੰਡਾ ਕਰਕੇ ਬਾਕੀ ਤੋਰ ਝੋਟੀ ਗੱਭਣ।
ਬਾਕੀ ਤੋਰ ਦੇ ਅੱਜ ਗੱਭਣ 5 ਨੰਬਰ।
ਕਰਾਓ ਦਰਸ਼ਨ ਝੋਟੀ।
ਲਓ ਜੀ, ਪੰਜਵੇਂ ਨੰਬਰ ਦੀ ਕਰਾਓ ਦਰਸ਼ਨ ਤੇ ਝੋਟੀ ਖੋਲ ਕੇ ਤੋਰ ਦੇ। ਤੇ ਗੱਭਣ ਆ, ਗੱਭਣ ਦੀ ਗਰੰਟੀ ਫੁੱਲ ਹੋਊਗੀ, ਥਣ ਦੀ, ਵਾਧ ਘਾਟ ਦੀ, ਪਿੱਛੇ ਦੀ, ਮਤਲਬ ਹਰ ਇੱਕ ਚੀਜ਼ ਦੀ ਗਰੰਟੀ ਹੋਊਗੀ। ਤੇ ਬਾਕੀ ਇਹ ਆ ਵੀ ਬਾਕੀ ਤੁਸੀਂ ਤਸੱਲੀ ਕਰ ਸਕਦੇ ਜਾਣ ਕੇ ਇੱਥੇ ਮੌਕੇ ਤੇ।
ਬੜੀ ਚੰਗੀ ਕੱਟੀ ਆਈ ਆ, ਜੈਡ ਬਲੈਕ ਨਾਗ ਵਰਗੀ।
ਲਓ ਜੀ, ਇੱਕ ਵਾਰੀ ਚਾਰ ਚੁਫੇਰਾ ਤੁਹਾਨੂੰ ਦਿਖਾਤਾ।
ਵੇਖੋ ਕੱਟੀ ਦੀ।
ਹਾਂਜੀ ਹਾਂਜੀ। ਲਓ ਜੀ, ਅੱਜ ਬਾਈ ਜੀ ਨੇ ਕਹਿ ਤਾ ਵੀ ਤਸੱਲੀ ਕਰਨਾ ਤੁਹਾਡਾ ਹੱਕ ਆ। ਤੇ ਬਾਕੀ ਇਹ ਆ ਵੀ ਗੱਭਣ ਦੀ ਫੁੱਲ ਗਰੰਟੀ ਹੋਊਗੀ, ਥਣਾਂ ਦੀ ਵਾਧ ਘਾਟ ਦੀ, ਭੂਰ ਛੱਟਾ।
ਗਰੰਟੀ ਹੋਊ।
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਹੀਰੇ ਤੇ ਤੁਹਾਨੂੰ ਪਤਾ ਵੀਰੇ, ਸੋਨੇ ਦਾ ਪਤਾ ਲੱਗ ਜਾਂਦਾ ਦੂਰੋਂ ਹੀ ਵੀ ਸੋਨਾ ਹੈਗਾ। ਤੇ ਬਾਕੀ ਮੁੱਲ ਸਰਪੰਚ ਜੀ?
ਮੁੱਲ ਜਿਹੜਾ ਝੋਟੀ ਦਾ ਭਾਵੇਂ 80 ਕਰਾ ਲਓ, 70 ਕਰਾ ਲਓ, 1.5 ਦੀ ਜੱਸ ਨੂੰ ਦੇਣੀ ਹੈ।
1.5 ਦੀ?
ਦੇਣੀ ਆ ਪਰ।
ਮੈਂ 500 ਰੁਪਈਆ ਛੱਡਣਾ ਹੀ ਆ। ਲਓ ਜੀ, 500 ਰੁਪਈਆ ਛੋੜ ਵਾਲਾ ਹੀ ਫੋਨ ਕਰੇ 1.5 ਚੋਂ। ਤੇ ਅੱਗੇ ਆ ਗਈ ਜੀ 7 ਨੰਬਰ।
ਸੱਤਵਾਂ ਨੰਬਰ।
ਲਓ ਜੀ, 7 ਨੰਬਰ ਤੇ ਆ ਗਈ ਜੀ। 7 ਨੰਬਰ। ਲਓ ਜੀ, 7 ਨੰਬਰ ਆ ਗਈ। ਜਾਣ ਦੇ ਬਾਈ। ਕੱਟੀ ਆ ਗਈ ਇਹਦੇ ਮਗਰ।
ਨਾਗ ਵਰਗੀ ਕਾਲੀ ਇਹ ਵੀ ਝੋਟੀ।
ਲਓ ਜੀ, ਜੈਡ ਬਲੈਕ।
14 ਕਿਲੋ ਝੋਟੀ ਹੁਣ 13, 13.5, 14 ਦੇ ਵਿੱਚ ਹਾਲੇ ਦੁੱਧ ਹੋਣਾ, ਪੈਂਡੇ ਪੈਂਡੇ ਜਾਈਏ, ਦੁੱਧ 15-16 ਕਿਲੋ ਆਰਾਮ ਨਾਲ ਭਰਾ ਦੂਗੀ, ਵੇਖੋ ਕੱਟੀ।
15-16 ਕਿਲੋ ਜੀ ਓਟ ਨਾਲ ਦਿੱਤੀ ਜਾਊਗੀ ਤੇ 13 ਕੁ ਲੀਟਰ ਜਿਹੜਾ ਵਾ ਮਤਲਬ ਹੁਣ ਬਿਲਕੁਲ ਹਾਜ਼ਰ ਆ। ਪੈਂਡੇ 'ਚ ਆਈ ਹੈ ਝੋਟੀ ਵਾਲੇ, ਰਾਤੀ ਲੱਥੀਆਂ ਨੇ। ਬਾਕੀ ਪਿੱਠ ਪੁੜੇ ਦੀ ਕੁਆਲਿਟੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੋ। ਤੇ ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ, ਬਿਲਕੁਲ Z black, face quality, length, height, full size.
13 kilo ਕੱਟੀ ਦੁੱਧ ਆ, ਚੰਗੀ ਚੰਗੀ ਬੜੀ ਨਸਲ ਵੇਖ ਲਓ, ਕੱਲਾ ਕੱਲਾ ਇਹਦੇ ਬੰਦੇ ਬੱਗੀ, ਕੱਲਾ ਕੱਲਾ ਥਣ ਪਿਆ।
ਹਾਂਜੀ।
ਚੰਗੀ ਬੜੀ ਆ।
15 ਨੂੰ ਥੱਲੇ ਥੱਲੇ ਦੁੱਧ ਆਰਾਮ ਨਾਲ ਭਰਾਈ ਜੂ, 14 ਭਰਾਈਏ, 15 ਭਰਾਈਏ, ਰਹੂਗੀ 15 ਦੇ ਲਾਗੇ ਜਾ ਕੇ। ਸੇਵਾ ਚੰਗਾ ਡੰਗਰ ਪਿਆ ਬਾਹਰ ਲੈ ਜੇ ਕੋਈ।
ਬਾਕੀ ਨਾਲਾ ਨੂਲਾ ਬਹੁਤ ਹੈ ਅਡਰ ਤੇ ਬਿਜਲੀ ਘਰ ਹੀ ਬਣਿਆ ਵੇਖੋ ਜੀ।
ਹਾਂਜੀ ਹਾਂਜੀ, ਚੰਗੀ ਚੰਗੀ ਬਿਜਲੀ ਘਰ ਬਣਿਆ ਕੱਟੀ, ਦਰਸ਼ਨ ਕਰਾ ਦਿਓ ਐਂ।
ਹਾਂਜੀ, ਬਰੀਕੀਆਂ ਬਰੂਕੀਆਂ ਬਹੁਤ ਹੈ ਝੋਟੀ ਦੀਆਂ।
ਬਹੁਤ ਜ਼ਿਆਦਾ ਬਰੀਕੀਆਂ ਕੱਟੀ ਦੇ,
ਹਾਂਜੀ ਹਾਂਜੀ, ਵੇਖੋ ਜੀ, ਆਪਾਂ ਗਾਲ ਪਛਾੜ ਬਿਲਕੁਲ ਐਨ ਤਸੱਲੀ ਕਰਕੇ, ਮਤਲਬ ਗੱਲਾਂ ਹਵਾ 'ਚ ਨਹੀਂ ਗੱਲਾਂ ਕਰਨੀਆਂ ਆਪਾਂ, ਪੂਰੀਆਂ ਤਸੱਲੀ ਨਾਲ।
ਹਵਾ 'ਚ ਨਹੀਂ ਗੱਲਾਂ।
ਨਾੜਾਂ ਦਾ ਆਰਡਰ ਆ ਗਿਆ।
ਕਰਾਓ ਕੱਟੀ ਦੇ ਦਰਸ਼ਨ।
ਲਓ ਜੀ, ਨੋਕ ਵਾਲਾ ਥਣ। ਬਾਕੀ ਕਿੱਦਾਂ ਚਵਾ?
ਚਵਾ 4x4 ਲੈਂਦੇ ਆ, ਜੱਟ ਬਲੈਕ ਨਾਗ ਵਰਗੀ ਕਲੀ ਪਈ।
ਬਿਲਕੁਲ 4 ਬਾਈ। ਲਓ ਜੀ, 4x4।
ਹਾਂਜੀ ਹਾਂਜੀ ਹਾਂਜੀ
ਲਓ ਜੀ, ਸਿੰਗ ਦੀ ਕੁਆਲਿਟੀ ਵੇਖ, ਰੁਪਈਆ ਵੀ ਨਹੀਂ ਲੰਘਦਾ। ਕਿਉਂ ਬੱਗੀ?
ਹਾਂਜੀ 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 ਹਾਂਜੀ
ਚੈਂਪੀਅਨ ਸਿੰਘ ਚੈਂਪੀਅਨ।
ਚੈਂਪੀਅਨ, ਟੌਪ ਕਲਾਸ।
ਹਾਂਜੀ ਹਾਂਜੀ
ਬਾਕੀ ਵੇਖੋ ਜੀ ਫੇਸ ਕੁਆਲਿਟੀ, ਤੇ ਬਾਕੀ ਇਹ ਨਾੜਾਂ ਤੁਹਾਨੂੰ ਇੱਕ ਵਾਰੀ ਫੇਰ ਬਿਜਲੀ ਘਰ ਦਿਖਾ ਸਕਦੇ ਆ। ਇੱਕ ਵਾਰੀ ਆਪਾਂ ਕਹਿਣ ਦੀ ਗੱਲ ਨਹੀਂ, ਆਪਾਂ ਵਿਖਾ ਸਕਦੇ ਆ ਤੇ ਬਾਕੀ ਤਸੱਲੀ ਵੀ ਕਰਾ ਸਕਦੇ ਆ ਆਪਾਂ ਇੱਥੇ।
ਹਾਂਜੀ।
ਪੂਰੀਆਂ ਪੂਰੀਆਂ ਕਰਾ ਕਰਾ ਦੇਈਦੀਆਂ ਤਸੱਲੀਆਂ ਤੇ।
ਹਾਂਜੀ ਹਾਂਜੀ, ਤੇ
ਤੇ ਲਿਆਓ ਭਾਈ ਛੇਤੀ ਉਹ। ਇਹਦਾ ਮੁੱਲ ਜਾਂ ਫੋਨ ਦੇਖਣਾ, ਥੋੜੇ ਵੀਰ ਗਾਹਕ ਖੜੇ ਨੇ ਇਹਦੇ ਤੇ ਥੋੜਾ ਸੌਦਾ ਭਾਈ ਹੋਈ ਜਾਂਦਾ ਨਾ, ਵੇਚਣ ਵਾਲੇ ਬੰਦੇ ਆ, ਹੋਇਆ ਨਹੀਂ ਅਜੇ, ਜੇ ਰਹਿ ਜਾਏਗਾ ਫੋਨ ਕਰ ਲੈ ਕੋਈ।
ਅੱਛਾ, ਹੋਈ ਜਾਂਦਾ ਦੋ ਦੋ ਢਾਈ ਤੇ ਨਹੀਂ ਆ,
ਨਹੀਂ ਨਹੀਂ, ਇਹ ਦੋ ਤਾਂ ਅੰਦਰ ਵਾਲੇ, ਦੋ ਵਾਲਾ ਬਾਹਰ।
ਜਾਇਜ਼ ਹੀ ਆ ਨਾ?
ਜੈ ਜੈ, ਬਿਲਕੁਲ ਨਾਰਮਲ ਰੇਟ, ਨਾਰਮਲ ਰੇਟ।
ਲਓ ਜੀ, ਲਓ ਜੀ, ਨਾਰਮਲ ਨਾਰਮਲ ਰੇਟ।
7 ਨੰਬਰ ਜੇ, 7 ਨੰਬਰ।
ਬਾਕੀ ਇਹ ਆ ਵੀ ਆਪਾਂ,
ਇਹ ਸਰਪੰਚ ਫਾਰਮ ਦੇ ਤੁਹਾਨੂੰ 24 ਘੰਟੇ 15-20 ਝੋਟੀਆਂ ਸੂਈਆਂ ਸਵਾਈਆਂ ਤਾਜ਼ੀਆਂ ਮਿਲਣਗੀਆਂ, ਭਾਵੇਂ ਵਿਸਾਖ ਆ ਜੇ, ਭਾਵੇਂ ਸਾਉਣ ਆ ਜਾਏ, ਭਾਵੇਂ ਭਾਦਰੋਂ ਆ ਜੇ।
ਲਓ ਜੀ, 8 ਨੰਬਰ ਆ ਜਾਏ ਜੀ ਅੱਗੇ। ਹਾਂਜੀ ਹਾਂਜੀ, 8 ਨੰਬਰ ਲੈ ਆਓ ਜੀ।
ਦੰਦ 8 ਨੰਬਰ,
8 ਨੰਬਰ ਆ ਗਈ ਜੀ ਅੱਗੇ।
4 ਦੰਦ।
ਲਓ ਜੀ, ਚਾਰ ਦੰਦ ਮੂੰਹ ਤੇ ਅਡਰ ਜਿਹੜਾ ਆ ਗਿਆ, ਇਹਨੂੰ ਫਾੜੀ ਵਾਲਾ ਅਡਰ ਆ ਗਿਆ। ਤੇ ਬਾਕੀ ਜੇ ਥਣ ਦੀ ਗੱਲ ਕਰ ਲਈਏ, ਨੋਕ ਵਾਲਾ ਥਣ ਆ ਗਿਆ। ਬਾਕੀ ਚਵਾ ਚਵੂ ਬਾਕੀ
ਚੋਣ 4x4 ਹੀ ਆ, 100 ਚ 100।
ਬਸ 100 ਚ 100 ਹੀ ਆ। ਲਓ ਜੀ, ਚੋਣ ਦੀ ਕੋਈ ਫੇਲ ਨਹੀਂ ਕਰ ਸਕਦਾ।
ਕੱਟੀ ਮਰ ਗਈ ਇਹਦੀ, ਏਦਾਂ ਮਿਲ ਜਾਂਦੀ ਭਾੜੇ ਤੇ ਹੀ।
ਅੱਛਾ ਜੀ, ਕੱਟੀ ਮਰ ਗਈ ਜੀ।
ਬੱਚਾ ਵਿਖਾ ਲਓ, ਬੱਚਾ ਦਾ
ਆਹ ਵੇਖੋ,
ਲਓ ਜੀ, ਕੱਟੀ ਮਰ ਗਈ ਇਹਦੀ। ਤੇ
ਆਹ ਵੇਖੋ ਇੱਧਰ, ਪਹਾੜਾਂ ਦੇ ਦਾਂਗੇ ਕੱਟੀ, ਕੋਈ ਯਾਦ ਕਰੂਗਾ, 16-17 ਕਿਲੋ ਵਾਲੀ ਝੋਟੀ ਆ।
ਏਦਾਂ ਹੀ
ਲਓ ਜੀ, ਕਿਉਂ ਬਾਕੀ ਗੱਲ ਇਹ ਆ ਵੀ ਆਪਾਂ ਓਹਲਾ ਨਹੀਂ ਕੋਈ ਹੈਗਾ ਕਿ ਬੱਚਾ ਕੋਈ ਹੋਰ ਰੱਖਦੀ ਜਾਂ ਕਿੱਦਾਂ ਵਾ, ਨਾਲ ਤੁਹਾਨੂੰ ਦਿਖਾਤੀ ਆ ਵੀਡੀਓ ਦੇ ਵਿੱਚ ਵੀ ਕੱਟੀ ਮਰ ਗਈ ਆ, ਕੱਟੀ ਮਰ ਗਈ ਆ।
ਕੱਟੀ ਮਰ ਗਈ ਜੀ, ਇਹ ਗੱਡੀ 'ਚ ਮਰ ਗਈ, ਇਹ ਪੈਰਾ ਪੈਰ ਦਾ ਮਈਆਂ ਕਿਸੇ ਦਾ।
ਲਓ ਜੀ, ਬਾਕੀ ਇਹਦਾ ਪ੍ਰੂਫ ਜਿਹੜਾ ਤੁਹਾਨੂੰ ਵਿਦ ਪ੍ਰੂਫ ਮਿਲੂਗਾ ਪਿੱਛੋਂ ਹਰਿਆਣੇ ਦਾ, ਜਿੱਥੋਂ ਸੂਈ ਸਵਾਈ ਜਿੱਥੋਂ ਲਈ ਆ।
ਹਾਂਜੀ ਹਾਂਜੀ, ਸੂਈ ਸਵਾਈ ਦਾ ਉਹ ਵੇਖ ਲਓ, ਮੈਂ ਉਹਨੂੰ ਚੈੱਕ ਕਰਨੀ
ਤੇ ਬਾਕੀ ਇਹ ਵੀ ਠੰਡੀ ਸੀਲ।
ਠੰਡੀ ਸੀਲ ਓਕੇ ਐ ਗਾਈਆਂ ਵਰਗੀ ਐ, ਚੈੱਕ ਗਾਈਆਂ ਵਰਗੀ।
ਤੇ ਲਓ ਜੀ, ਆਹ ਚੀਜ਼ਾਂ ਦੱਸਦਾ ਨਹੀਂ ਕੋਈ, ਜਿਹੜੀਆਂ ਚੀਜ਼ਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਜਾਂਦੇ ਆ ਕਿ ਕੱਟੀ ਜਿਹੜੀ ਮਰ ਚੁੱਕੀ ਹੈ, ਇਹਦੀ ਬੂਸ਼ੀ ਬਣਾਉਣ, ਬੂਸ਼ੀ ਬਣਾ।
ਚੋਣ ਚੋਣ ਬੜੀ ਚੰਗੀ ਕੱਟੀ, ਖੋਲ ਕੇ ਵਿਖਾ ਬੱਗੀ ਰੱਬਾ।
ਤੇ ਬਾਕੀ ਚਵਾ ਫਸਮਾ ਠੀਕ ਹੈ, ਬਿਲਕੁਲ ਓਕੇ ਆ ਨਾ?
ਠੀਕ ਆ, ਜਵਾਬ ਸਮਾ ਇੱਕ ਨੰਬਰ ਵਾਲਾ, ਪੋਲੀ ਪੋਲੀ ਮੋਗੇ ਦੇ ਦਾਂਗੇ ਭਾ, ਜਾਇਜ਼ ਦੇ ਦਾਂਗੇ ਭਾ, ਛੋੜੀ ਕਰਨੀ, ਛੋੜ ਹੀ ਕਰਨੀ ਝੋਟੀ ਦੀ।
ਲਓ ਜੀ, ਲਓ ਜੀ, ਠੰਡੀ ਛੋੜ ਹੀ ਕਰਨੀ 500। ਕਿੰਨੇ ਦੀ ਦੇ ਦੇਣੀ ਆ?
ਇਹ ਮਹਿੰਗੀ ਮਹਿੰਗੀ ਲਈ 40 ਦੀ ਝੋਟੀ ਦੇ ਦਾਂਗੇ, 15 ਕਿਲੋ ਦੀ ਔੜ ਤੇ ਝੋਟੀ ਦੇ ਦਾਂਗੇ।
15 ਕਿਲੋ ਦੀ ਔੜ ਤੇ 1.40 ਦੀ ਛੋੜ ਹੀ 500 ਕਰਨੀ ਆ।
ਛੋੜ ਹੀ ਕਰਨਾ, ਕਰਾ ਲਓ ਤਸੱਲੀ।
ਲਓ ਜੀ, ਲਓ ਜੀ, ਬੱਚਾ ਜਿਹੜਾ ਬੂਸ਼ੀ ਬਣਾ ਲਾਂਗੇ, ਕੱਟੀ ਮਗਰ ਹੀ, ਤਾਜੀ ਸੂਈ ਬਿਲਕੁਲ।
ਵੇਖੋ ਜਮੀ
ਤੇ 1.40 'ਚ ਸਿਰਫ 500 ਰੁਪਈਆ ਛੋੜ ਹੀ ਕਰਨੀ ਆ। ਤੇ ਬਾਕੀ ਕੋਈ ਨਹੀਂ, ਮੌਕੇ ਤੇ ਮਾਣ ਤਾਨ ਬਾਈ ਜੀ ਨਹੀਂ ਕਰ ਦੇਣਗੇ। ਬਾਕੀ ਬਰੀਕੀਆਂ ਬਰੂਕੀਆਂ ਬਹੁਤ ਆ। ਤੇ ਅੱਗੇ ਆ ਗਈ ਜੀ। ਲਓ ਜੀ, 9 ਨੰਬਰ ਲਿਆਓ ਜੀ।
ਇਹ ਕੱਲ ਨੂੰ ਵੀਡੀਓ 'ਚ ਪਾਵਾਂਗੇ, ਆ ਜਾਓ।
ਹਾਂਜੀ
ਇਹ ਹੁਣ ਕੱਲ ਨੂੰ ਮਈਆਂ ਵੀਡੀਓ ਵਿੱਚ ਪਾਵਾਂਗੇ, ਕਿਉਂਕਿ ਅੱਜ ਥੋੜੇ ਕੋਲ ਕਸਟਮਰ ਜ਼ਿਆਦਾ ਵਾ, ਥੋੜਾ ਜਿਹਾ ਮਾਲ ਜ਼ਿਆਦਾ, ਮੱਝਾਂ ਆਪਣੇ ਫਾਰਮ ਤੇ 14-15 ਖੜੀਆਂ ਨੇ।
ਹਾਂਜੀ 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 ਹਾਂਜੀ।
ਬਾਕੀ ਮੱਝਾਂ ਦੀ ਨਾ ਡਿਟੇਲ ਕੱਲ ਨੂੰ ਵੀਡੀਓ ਪਾਵਾਂਗੇ।
ਤੇ ਵੈੜਾਂ ਵੀ ਦਿਖਾਉਣੀਆਂ ਸੀ ਆਪਾਂ,
ਵੈੜਾਂ ਵੀ ਹੁਣ ਕੱਲ ਦੀ ਵੀਡੀਓ ਪਾਵਾਂਗੇ। ਆਪਣੇ ਕੋਲ ਇੱਕ ਜਰਸੀ ਵੈੜ ਬਹੁਤ ਜ਼ਿਆਦਾ ਟੌਪ ਦਾ ਨਗੀਨਾ, ਇੱਕ ਐਚ ਅਪ ਜਿਹੜੀ ਵੱਛੀ ਦੋ ਦੰਦ, ਉਹ ਵੀ ਟੌਪ ਦਾ ਨਗੀਨਾ ਵੱਡੀਆਂ ਝੋਟੀਆਂ ਵੀ ਆਪਣੇ ਕੋਲ ਕਾਫੀ ਖੜੀਆਂ, ਉਹ ਵੀ ਤੁਹਾਨੂੰ ਕੱਲ ਵਿਖਾ ਲਾਂਗੇ।
ਮਤਲਬ 20 ਕਿਲੋ ਵਾਲੀ। ਹਾਂਜੀ, ਹਾਂਜੀ।
ਤੇ ਵਹਿੜਾਂ ਵੀ ਕੱਲ੍ਹ ਵਿਖਾ ਲਾਂ, ਕਿਉਂਕਿ ਥੋੜੇ ਕਸਟਮਰ ਜਿਹੜੇ ਕਾਹਲੇ ਪੈ ਜਾਂਦੇ, ਫਿਰ ਕਹਿੰਦੇ ਤੁਸੀਂ ਆਪਣਾ ਕਾਰੋਬਾਰ ਡੇ ਕਰਨ, ਸਾਡੀ ਕਿਉਂ ਨਹੀਂ ਸੁਣਦੇ?
ਸਹੀ ਗੱਲ ਹੈ।
ਸਾਡਾ ਇਨਸਾਨੀਅਤ ਤੌਰ ਤੇ ਫਰਜ਼ ਆ ਉਹਨਾਂ
ਦਾ ਫਰਜ਼ ਬਣਦਾ, ਜਿਹੜੇ ਆਏ ਨੇ ਐਡੀ ਦੂਰੋਂ ਆਏ, ਹਾਂਜੀ।
ਤੇ ਤਾਂ ਥੋੜੀ ਜਲਦੀ ਜਲਦੀ ਵਿੱਚ ਵੀਡੀਓ ਬਣ ਰਹੀ ਆ।
ਹਾਂਜੀ, ਹਾਂਜੀ।
ਜਲਦੀ ਜਲਦੀ ਤੁਹਾਨੂੰ ਝੋਟੀਆਂ ਨਹੀਂ ਸਾਰੀਆਂ ਵਿਖਾ ਜਿਹੜੇ, ਇਹ ਗੱਲ ਦੀ ਮਾਫੀ ਚਾਹੁੰਦੇ ਆ।
ਹਾਂਜੀ, ਹਾਂਜੀ।
ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ।
ਹਾਂਜੀ, ਹਾਂਜੀ।
ਜੇ ਕੋਈ ਗਲਤੀ ਹੋ ਗਈ ਆ ਤੇ ਮਾਫ ਕਰਿਓ।
ਹਾਂਜੀ, ਹਾਂਜੀ।
ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਫੋਲੋ, ਲਾਈਕ, ਕਮੈਂਟ, ਸ਼ੇਅਰ। ਵੀਰ ਜੀ, ਝੋਟੀ ਇੱਥੇ ਆਣ ਕੇ ਤਸੱਲੀ ਕਰਕੇ ਖੜਿਆ ਕਰੋ।
ਹਾਂਜੀ, ਹਾਂਜੀ।
ਬਾਅਦ ਵਿੱਚ ਨਾ ਵੀਰ ਜੀ ਕੋਈ ਲਾਮੇ ਲਾਮੇ ਦੀ ਆਪਾਂ ਗੱਲ ਕਰੀਏ, ਠੀਕ ਨਹੀਂ ਗੱਲ? ਅਸੀਂ ਵੀਰ ਜੀ ਪਿੱਛੋਂ ਖਰੀਦ ਕੇ ਲੈ ਕੇ ਆਉਂਦੇ ਆ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਨਹੀਂ ਗੱਲ ਜੀ?
ਹਾਂਜੀ, ਹਾਂਜੀ।
ਇੱਥੇ ਬੇਸ਼ੱਕ ਆਪਣੀ ਹਰ ਇੱਕ ਚੀਜ਼ ਨੂੰ ਪਰਖ ਕਰਕੇ ਸੇਵਾ ਕਰਨਾ ਤੁਹਾਡਾ ਅੱਗੇ ਫਰਜ਼ ਆ।
ਫਰਜ਼।
ਅਸੀਂ ਤੁਹਾਨੂੰ ਹਰ ਵਾਰ ਕਹਿੰਦੇ, ਜੇ ਆਉਣ ਨਾਲ ਉਹ ਬੰਦੇ ਮੰਗਾਉਣ ਜਿਹੜੇ ਅੱਗੇ ਆਪਣੇ ਨਾਲ ਵਰਤਦੇ ਆ।
ਵਰਤਦੇ, ਹਾਂਜੀ, ਹਾਂਜੀ।
ਉਹ ਬੇਸ਼ੱਕ ਧਾਰਨਾ ਮੰਨ, ਆਪਾਂ ਉਹਨਾਂ ਨੂੰ ਭੇਜ ਦਾਂਗੇ।
ਬਾਕੀ ਚਲੋ ਨਵਾਂ ਬੰਦਾ ਵੀ ਬਣਾਉ ਬੰਦਾ ਵਾ ਤੇ ਬਾਕੀ ਵਿਸ਼ਵਾਸ ਦੀ ਗੱਲ ਹੁੰਦੀ ਹੈ ਸਰਪੰਚ ਜੀ।
ਵਿਸ਼ਵਾਸ ਦੀ ਹੁੰਦੀ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਕੀ ਜਿਹੜੇ ਇਹ ਰੇਟ ਹੈਗੇ ਜੇ ਕੈਸ਼ ਵਾਲਿਆਂ ਵਾਸਤੇ, ਜਿਹੜੇ ਜਿਹੜੇ ਆਪਾਂ ਨੂੰ ਉਧਾਰੀਏ ਗਾਹਕ ਜਿਹੜੇ ਆਪਣੇ ਕੋਲ ਲੱਗੇ ਲੱਗੇ, ਉਹਨਾਂ ਦਾ ਰੇਟ ਅਲੱਗ ਹੋਣਗੇ।
ਅਲੱਗ ਹੋਣਗੇ।
ਕੋਈ ਵਿੱਚੇ ਆਣ ਕੇ ਵੜ ਜਾਂਦੇ ਆ, ਫਿਰ ਸਾਡੇ ਕੋਲ ਔਖਾ ਹੋ ਜਾਂਦਾ, ਠੀਕ ਹੈ ਨਹੀਂ ਗੱਲ?
ਬਲਕਿ
ਇਹ ਤਾਂ ਦੀਵਾਲੀ ਦੀਵਾਲੀ ਵਾਲੀ ਗਾਹੀ ਵੀ ਨਹੀਂ ਆਈ ਆਪਣੀ ਸਾਰੀ।
ਇਹ ਕੈਸ਼ ਵਾਲਾ ਰੇਟ ਕੀਤਾ ਆਪਾਂ, ਵੀ ਜਿਹੜਾ ਨੈਟ ਕੈਸ਼।
ਹਾਂਜੀ, ਹਾਂਜੀ। ਅੱਜ ਕੱਲ੍ਹ ਕਹਿ ਰਹਾ ਜੀ, ਲੋਕਾਂ ਨੇ ਨਾ ਬਿਲਕੁਲ ਹੀ ਨਾ ਹੱਦ ਹੀ ਕਰ ਛੱਡੀ ਹੈ, ਸ਼ਰਮ ਲਾਹੁਣ ਵਾਲਾ ਹੀ ਕੰਮ ਕਰ ਛੱਡਿਆ।
ਹਾਂਜੀ, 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 ਹਾਂਜੀ।
ਦੀਵਾਲੀ ਦੀ 25 ਮਹੀਆਂ ਉਧਾਰ ਹੋਈਆਂ ਪਈਆਂ ਵਾ, ਜਿਹਦਾ ਕੋਈ ਤੁਹਾਨੂੰ ਪਤਾ ਨਹੀਂ ਲੱਗਦਾ।
ਤੁਹਾਨੂੰ ਪਤਾ ਨਹੀਂ ਲੱਗਦਾ, ਸਹੀ ਗੱਲ ਹੈ।
ਬਸ ਥੋੜੇ ਦਿਨਾਂ ਦੀ ਚੇੜ ਆ, ਹੁਣ ਇਹਨਾਂ ਕੋਲ ਮਹੀਆਂ ਮਹੀਆਂ ਸਾਰਿਆਂ ਕੋਲ ਅਸੀਂ ਚੱਕ ਚੱਕ ਲੈਣੀਆਂ।
ਹਾਂਜੀ, ਹਾਂਜੀ, ਹਾਂਜੀ।
ਵਾਰਨਿੰਗ ਦੇ ਚੁੱਕੇ ਆ।
ਹਾਂਜੀ, ਹਾਂਜੀ।
ਇਹ ਰੇਟ ਸਿਰਫ ਕੈਸ਼ ਵਾਲਿਆਂ ਵਾਸਤੇ, ਉਧਾਰ ਵਾਲੇ ਵਿੱਚ ਮੁੜ ਕੇ ਆਣ ਕੇ ਆ ਵੜਨਾ, ਰੇਟ ਅਲੱਗ ਹੋਊਗਾ।
ਅਲੱਗ ਹੋਊਗਾ।
ਠੀਕ ਹੈ ਨਹੀਂ ਗੱਲ?
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਤੇ 11 ਤਰੀਕ ਜੇ।
ਹਾਂਜੀ, ਹਾਂਜੀ।
ਦੂਜਾ ਮਹੀਨਾ 2025, ਦਿਨ ਮੰਗਲਵਾਰ, ਹਾਂਜੀ। 3 ਵਜੇ ਦਾ ਸਮਾਂ ਜੇ।
ਹਾਂਜੀ, ਹਾਂਜੀ।
ਹੁਣ ਝੋਟੀਆਂ ਖਾਲੀ ਹੋਣ ਲੱਗੀਆਂ, ਜਿੰਨੇ ਕੋਲ ਵੀਡੀਓ ਹੁਣੇ ਅਪਲੋਡ ਹੋਈ ਨਹੀਂ, ਜਿਹਨੂੰ ਸ਼ੱਕ ਸ਼ੁਬ੍ਹਾ ਆਣ ਕੇ ਸਵੇਰੇ ਝੋਟੀਆਂ 5 ਵਜੇ ਚੋ ਸਕਦਾ।
ਚੋ ਸਕਦਾ ਜੀ।
ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਦਿਲੋਂ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।